ਹੈਲੋ ਫਰੈਂਡਸ, ਅੱਜ ਆਪਾਂ ਬਣਾ ਰਹੇ ਹਾਂ ਪਨੀਰ ਦੀ ਭੁਰਜੀ। ਇਹਦੇ ਲਈ ਮੈਂ ਕੜਾਹੀ ਵਿੱਚ ਥੋੜ੍ਹਾ ਜਿਹਾ ਤੇਲ ਗਰਮ ਕਰਾਂਗੇ ਤੇ ਇੱਥੇ ਮੈਂ 2 ਪਿਆਜ਼, ਟਮਾਟਰ ਤੇ ਸ਼ਿਮਲਾ ਮਿਰਚ ਤਿੰਨੋਂ ਚੀਜ਼ਾਂ ਕੱਟ ਕੇ ਰੱਖ ਲਈਆਂ ਨੇ। ਜਿਸ ਤਰ੍ਹਾਂ ਸਰਦੀਆਂ ਵਿੱਚ ਆਪਾਂ ਮਟਰ ਯੂਜ਼ ਕਰਦੇ ਹਾਂ, ਉਸੇ ਤਰ੍ਹਾਂ ਗਰਮੀਆਂ ਵਿੱਚ ਇਹਨਾਂ ਚੀਜ਼ਾਂ ਵਿੱਚ ਆਪਾਂ ਸ਼ਿਮਲਾ ਮਿਰਚ ਯੂਜ਼ ਕਰ ਸਕਦੇ ਹਾਂ। ਇਹਦੇ ਨਾਲ ਪਨੀਰ ਦੀ ਭੁਰਜੀ ਦਾ ਟੇਸਟ ਬਹੁਤ ਹੀ ਯਮੀ ਬਣ ਜਾਂਦਾ ਹੈ। ਜੀਰਾ ਐਡ ਕੀਤਾ ਹੈ। ਉਸ ਤੋਂ ਬਾਅਦ ਪਿਆਜ਼, ਭੁਰਜੀ ਵਿੱਚ ਪਿਆਜ਼ ਵੱਧ ਘੱਟ ਵੀ ਪੈ ਸਕਦੇ ਹਨ। ਪਨੀਰ ਜ਼ਿਆਦਾ ਹੈ ਤਾਂ ਘੱਟ ਪਿਆਜ਼ ਪਾ ਲਓ, ਘੱਟ ਪਨੀਰ ਹੈ ਤਾਂ ਵੱਧ ਪਿਆਜ਼ ਪਾ ਲਓ, ਕਿਉਂਕਿ ਪਨੀਰ ਦੀ ਭੁਰਜੀ ਨੇ ਤਾਂ ਟੇਸਟੀ ਹੀ ਬਣਨਾ ਹੈ।
Amarjit Bobby.
ਪਿਆਜ਼ਾਂ ਤੋਂ ਬਾਅਦ ਹੁਣ ਆਪਾਂ ਟਮਾਟਰ ਐਡ ਕਰਾਂਗੇ। ਮੈਂ ਤਿੰਨੋਂ ਚੀਜ਼ਾਂ ਲੰਮੀਆਂ ਪਤਲੀਆਂ ਕੱਟੀਆਂ ਨੇ, ਜ਼ਿਆਦਾ ਨਹੀਂ ਭੁੰਨਣੇ ਹੈਗੇ, ਥੋੜ੍ਹੇ ਜਿਹੇ ਆਪਾਂ ਨਰਮ ਰੱਖਾਂਗੇ, ਕਿਉਂਕਿ ਕਈ ਲੋਕ ਕਰੰਚੀ ਟੇਸਟ ਪਸੰਦ ਕਰਦੇ ਨੇ। ਦੇਖੋ ਕਲਰ ਕਿੰਨਾ, ਕੰਬੀਨੇਸ਼ਨ ਕਿੰਨਾ। ਸ਼ਿਮਲਾ ਮਿਰਚ ਐਡ ਕਰਨ ਤੋਂ ਬਾਅਦ ਕਲਰ ਕੰਬੀਨੇਸ਼ਨ ਕਿੰਨਾ ਪਿਆਰਾ ਲੱਗ ਰਿਹਾ ਹੈ। ਜਿੰਨੀ ਇਹ ਵੇਖਣ ਨੂੰ ਵਧੀਆ ਲੱਗਦੀ ਹੈ ਨਾ, ਖਾਣ ਨੂੰ ਉਸ ਤੋਂ ਦੁੱਗਣੀ ਵਧੀਆ ਲੱਗਦੀ ਹੈ। ਹੁਣ ਆਪਾਂ ਮਸਾਲੇ ਐਡ ਕਰਾਂਗੇ। 1 ਚਮਚ ਹਲਦੀ ਪਾਉਣ ਤੋਂ ਬਾਅਦ ਅੱਧਾ ਪੌਣਾ ਚਮਚ ਲਾਲ ਮਿਰਚ, 1 ਚਮਚ ਨਮਕ, 1 ਚਮਚ ਨਮਕ ਤੇ ਹੁਣ ਇਹਨੂੰ ਚੰਗੀ ਤਰ੍ਹਾਂ ਹਿਲਾਓ। ਪਨੀਰ ਦੀ ਭੁਰਜੀ ਵਿੱਚ ਜ਼ਿਆਦਾ ਮਸਾਲੇ ਐਡ ਕਰਨ ਦੀ ਕੋਈ ਜ਼ਰੂਰਤ ਨਹੀਂ। ਜਿਵੇਂ ਕਿ ਮੈਂ ਪਹਿਲਾਂ ਕਿਹਾ, ਇਹ ਬਹੁਤ ਟੇਸਟੀ ਸਬਜ਼ੀ ਬਣਦੀ ਹੈ, ਇਸ ਲਈ ਇਹਨੂੰ ਸਿੰਪਲ ਹੀ ਰੱਖੋ। ਥੋੜ੍ਹਾ ਜਿਹਾ ਦੁੱਧ ਐਡ ਕਰਾਂਗੇ। ਇਹਦੇ ਨਾਲ ਨਾ ਮਸਾਲੇ ਚੰਗੀ ਤਰ੍ਹਾਂ ਘੁਲ ਜਾਣਗੇ। ਤੇ ਹੁਣ ਇਹਦੇ ਵਿੱਚ ਪਨੀਰ ਐਡ ਕਰਾਂਗੇ। ਦੇਖੋ ਆਪਣੀ ਭੁਰਜੀ ਕਿੰਨੀ ਵਧੀਆ ਬਣ ਗਈ, ਕਿੰਨੇ ਵਧੀਆ ਕਲਰ ਆਏ ਨੇ। ਹੁਣ ਇਹਨੂੰ ਪੂਰੀ ਨਾਲ, ਚਪਾਤੀ ਨਾਲ, ਜਿਵੇਂ ਮਰਜ਼ੀ ਖਾ ਸਕਦੇ ਹੋ। Have a nice day. Bye.